ਸਾਹਿਬ, ਅੱਜ ਡੱਲੇਵਾਲ ਸਾਹਿਬ ਨੇ ਜਿਹੜਾ ਹੈਗਾ ਆਪਣੇ ਜਿਹੜਾ ਮਰਨ ਵਰਤ ਖਤਮ ਕਰਿਆ, ਕੀ ਕਹਿਣਾ ਚਾਹੁੰਦੇ ਆ?
ਮੈਂ ਸਮਝਦਾ ਇਹਦੇ ਲਈ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਵੀ ਹਾਂ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਸਾਡੇ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਜੀ ਦੀ ਜਿਹੜੀ ਪ੍ਰਾਰਥਨਾ ਸੀ, ਉਹਨੂੰ ਸਵੀਕਾਰ ਕੀਤਾ ਔਰ ਆਪਣਾ ਜਿਹੜਾ ਅਮਰਨ ਅਨਸ਼ਨ ਸੀ, ਉਸ ਨੂੰ ਉਹਨਾਂ ਨੇ ਤੋੜ ਦਿੱਤਾ, ਕਿਉਂਕਿ ਗੱਲਬਾਤ ਚੱਲ ਰਹੀ ਆ। ਇਹ ਤਾਂ ਜੇ ਇਸ ਤਰ੍ਹਾਂ ਦੇ ਦਬਾਅ ਤਾਂ ਤਾਂ ਬਣਾਏ ਜਾਂਦੇ ਜੇ ਸਰਕਾਰ ਤੁਹਾਡੇ ਨਾਲ ਗੱਲਬਾਤ ਨਾ ਕਰਦੀ ਹੋਵੇ, ਔਰ ਗੱਲਬਾਤ ਨਾਲ ਹੀ ਇਹਦਾ ਹੱਲ ਹੋਣਾ। ਔਰ ਇਹ ਬਹੁਤ ਸੋਚ ਸਮਝ ਕੇ ਲੈਣ ਵਾਲਾ ਫੈਸਲਾ ਐਮਐਸਪੀ ਦੇ ਉੱਪਰ। ਐਮਐਸਪੀ ਆਲਰੇਡੀ ਪੰਜਾਬ 'ਚ ਹੈਗੀ ਆ ਔਰ 60% ਦੀ ਖਰੀਦ ਪੰਜਾਬ 'ਚ ਹੁੰਦੀ ਆ। ਹੁਣੇ ਇਸ ਵਾਰ ਦੀ ਖਰੀਦ ਵਾਸਤੇ 28,000 ਕਰੋੜ ਦੀ ਸੀਸੀ ਲਿਮਟ ਜਾਰੀ ਕਰਤੀ ਆ ਅੱਜ ਤੋਂ ਇੱਕ ਮਹੀਨਾ ਪਹਿਲਾਂ, ਔਰ ਹਰ ਵਾਰ ਸਰਕਾਰ ਕਰਦੀ ਹੈ ਤੇ ਹਜ਼ਾਰਾਂ ਕਰੋੜ ਦੀ ਖਰੀਦ ਕਰਦੀ ਹੈ। 60% ਖਰੀਦ ਪੰਜਾਬ 'ਚੋਂ ਹੁੰਦੀ ਹੈ, 40%, 30% ਹਰਿਆਣੇ 'ਚੋਂ ਹੁੰਦੀ ਹੈ ਔਰ 10% ਵੈਸਟਰਨ ਯੂਪੀ 'ਚੋਂ ਹੁੰਦੀ ਹੈ। ਤੇ ਇਸ ਕਰਕੇ ਇਹ ਉਹਦੇ ਤੇ ਵਿਚਾਰ ਕਰਕੇ ਕੱਲ੍ਹ ਨੂੰ ਗਾਰੰਟੀ ਕਾਨੂੰਨ ਤੋਂ ਬਾਅਦ ਜਦੋਂ ਕੋਈ ਡਿਸਕਲਰ ਹੋਊ ਜਾਂ ਕੋਈ ਦਾਣਾ ਖਰਾਬ ਹੋ ਜਾਊਗਾ, ਫਿਰ ਕਿਸੇ ਨੇ ਘੱਟ ਕੀਮਤ ਤੇ ਖਰੀਦਣਾ ਨਹੀਂ, ਕੌਣ ਮੁੱਦੇ ਤੇ ਮੁਕੱਦਮਾ ਦਰਜ ਕਰਵਾਊਗਾ? ਇਹ ਸਾਰੀਆਂ ਚੀਜ਼ਾਂ ਵਿਚਾਰ ਕਰਨ ਵਾਲੀਆਂ ਨੇ। ਗਾਰੰਟੀ ਕਾਨੂੰਨ ਤੋਂ ਬਾਅਦ ਇਹ ਕਾਨੂੰਨ ਵੀ ਲਾਗੂ ਹੋ ਜਾਣਾ ਤੇ ਇਸ ਕਰਕੇ ਇਹ ਸਾਰਾ ਕਿਸਾਨ ਦਾ ਅਨਾਜ ਕਿਸਾਨ ਦੇ ਘਰ ਨਾ ਪਿਆ ਰਹੇ, ਉਹਦੇ ਲਈ ਵਿਚਾਰ ਕਰਨ ਦੀ ਜ਼ਰੂਰਤ ਆ। ਔਰ ਇਹ ਡੱਲੇਵਾਲ ਸਾਹਿਬ, ਮੇਰਾ ਖਿਆਲ ਆ ਕਿ ਮਾਹਿਰਾਂ ਦੇ ਨਾਲ, ਖੇਤੀ ਮਾਹਿਰ ਜਿਹੜੇ ਆ, ਉਹਨਾਂ ਨਾਲ ਵਿਚਾਰ ਕਰਕੇ ਇਸ ਤੇ ਅੱਗੇ ਫੈਸਲੇ ਲਏ ਜਾਣਗੇ, ਜਿਹਦੇ 'ਚ ਕਿਸਾਨ ਦਾ ਨੁਕਸਾਨ ਨਾ ਹੋਵੇ। ਜਿਸ ਤਰ੍ਹਾਂ ਹੁਣ ਅਸੀਂ ਹਰਿਆਣਾ 'ਚ ਸਾਡੀ ਸਟੇਟ ਗਵਰਨਮੈਂਟ ਨੇ 24 ਫਸਲਾਂ ਤੇ ਐਮਐਸਪੀ ਦਿੱਤੀ ਹੋਈ ਹੈ ਔਰ ਇਸ ਵਾਰ ਭਾਵ ਅੰਤਰ ਭਰਪਾਈ ਯੋਜਨਾ ਜਿਹੜੀ ਕੇਂਦਰ ਸਰਕਾਰ ਦੀ ਆ, ਸਰਕਾਰ ਨੇ 800 ਕਰੋੜ ਰੁਪਇਆ ਹਰਿਆਣਾ ਸਰਕਾਰ ਨੇ ਹਰਿਆਣਾ ਦੇ ਕਿਸਾਨ ਨੂੰ ਦਿੱਤਾ। ਇਸ ਕਰਕੇ ਕਿਸਾਨ ਜਿਹੜਾ ਸਾਡੇ ਨਾਲ ਹੈ ਉੱਥੋਂ ਦਾ ਔਰ ਕੋਈ ਐਜੀਟੇਸ਼ਨ 'ਚ ਵੀ ਪਾਰਟੀਸਪੇਟ ਨਹੀਂ ਕਰ ਰਿਹਾ। ਤੇ ਮੈਂ ਇਹ ਸਮਝਦਾ ਕਿ ਪੰਜਾਬ ਸਰਕਾਰ ਵੀ ਕਰ ਸਕਦੀ ਹੈ। ਜੇ ਸਾਡੀ ਭਾਜਪਾ ਦੀ ਸਰਕਾਰ ਇੱਥੇ ਹੁੰਦੀ ਤਾਂ ਅਸੀਂ ਇਹ ਸਭ ਕਰ ਦੇਣਾ ਸੀ। ਤੇ ਹੁਣ ਇਹ ਸਰਕਾਰ ਹੈਗੀ ਕੇਜਰੀਵਾਲ ਦੀ, ਉਹ ਜਾਣਬੁੱਝ ਕੇ ਕਿਸਾਨ ਦਾ ਇਸਤੇਮਾਲ ਕਰ ਰਹੇ ਸੀ ਇੱਕ ਟੂਲ ਦੀ ਤਰ੍ਹਾਂ। ਉਹਨਾਂ ਨੇ ਹੀ ਬਿਠਾਏ ਸੀ, ਉਹਨਾਂ ਨੇ ਹੀ ਉਠਾਏ ਸੀ। ਤੇ ਇਸ ਲਈ ਅਸੀਂ ਕਹਿੰਦੇ ਕਿ ਇਹੋ ਜਿਹਾ ਕਿਸਾਨ ਨਾਲ ਮਜ਼ਾਕ ਨਾ ਕਰੋ ਔਰ ਇਸ ਤਰ੍ਹਾਂ ਦੀ ਗੱਲ ਕਰਨ ਦੇ ਨਾਲ ਦੇਸ਼ ਦਾ ਵੀ ਨੁਕਸਾਨ ਹੋਏਗਾ ਔਰ ਦੇਸ਼ ਜਿਹੜਾ ਆਤਮ ਨਿਰਭਰ ਹੈ ਅਨਾਜ ਦੇ ਵਿੱਚ, ਉਹਦੇ 'ਚ ਵੀ ਦਿੱਕਤ ਆਏਗੀ ਔਰ ਫੂਡ ਕ੍ਰਾਈਸਿਸ ਪੂਰੀ ਦੁਨੀਆ 'ਚ ਆਉਣ ਦੀ ਜਿਹੜੀ ਸੰਭਾਵਨਾ, ਉਹ ਹਿੰਦੁਸਤਾਨ ਨੂੰ ਪ੍ਰਭਾਵਿਤ ਨਾ ਕਰਨ, ਉਸ ਦੇ ਲਈ ਵੀ ਕਿਸਾਨ ਜਿਹੜੇ ਆ ਉਹ ਸਰਕਾਰ ਦੇ ਪੂਰਕ ਨੇ, ਉਹਨਾਂ ਨਾਲ ਅੱਛਾ ਸਲੂਕ ਕਰਨਾ ਚਾਹੀਦਾ, ਵਿਵਹਾਰ ਕਰਨਾ ਚਾਹੀਦਾ। ਭਾਜਪਾ ਉਸੇ ਨਜ਼ਰੀਏ ਨਾਲ ਸੋਚਦੀ।
ਡੱਲੇਵਾਲ ਸਾਹਿਬ, ਜਿਹੜਾ ਸਮਾਨ ਦੀ ਜਿਹੜਾ ਭਰਪਾਈ ਹੈਗੀ ਹੈ, ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ, ਟਰਾਲੀਆਂ ਦਾ ਨੁਕਸਾਨ ਹੋਇਆ ਜਾਂ ਹੋਰ ਸਮਾਨ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕਿੱਦਾਂ ਹੋਊਗੀ ਫਿਰ?